Punjab Zone TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬਲਦੀਪ ਸਿੰਘ। ਅੱਜ ਜਿਸ ਖਾਸ ਮਸਲੇ ਦੇ ਉੱਪਰ ਗੱਲਬਾਤ ਕਰਨੀ ਹੈ, ਉਹ ਹੈ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਜਿਹੜਾ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸ਼ਹੀਦੀ ਦਿਹਾੜਾ ਕੁਝ ਕੁ ਦਿਨਾਂ ਦੇ ਵਿੱਚ ਜਿਹੜਾ ਉਹ ਆ ਰਿਹਾ ਹੈ, ਪਰ ਇਸ ਨੂੰ ਲੈ ਕੇ ਅਕਸਰ ਕਈ ਤਰ੍ਹਾਂ ਦੇ ਵਿਵਾਦ ਜਿਹੜੇ ਆ ਖੜੇ ਹੁੰਦੇ ਆ। ਖਾਸ ਤੌਰ ਤੇ ਜਿਸ ਤਰੀਕੇ ਨਾਲ ਇਸ ਦਾ ਨਾਮਕਰਨ ਪਿਛਲੇ ਸਮੇਂ ਦੇ ਵਿੱਚ ਕੀਤਾ ਗਿਆ ਵੀਰ ਬਾਲ ਦਿਵਸ ਜਿਹੜਾ ਹੈ ਭਾਰਤ ਸਰਕਾਰ ਦੇ ਵੱਲੋਂ, ਉਸ ਦੇ ਉੱਪਰ ਸਿੱਖਾਂ ਨੂੰ ਇਤਰਾਜ਼ ਹੈ, ਸਿੱਖ ਜਥੇਬੰਦੀਆਂ ਨੂੰ ਇਤਰਾਜ਼ ਹੈ, SGPC ਨੂੰ ਇਤਰਾਜ਼ ਹੈ। ਪਰ ਹੁਣ ਇਸ ਤੋਂ ਵੀ ਅੱਗੇ ਇੱਕ ਕਦਮ ਵੱਧ ਕੇ ਜੋ ਚੀਜ਼ ਹੋ ਰਹੀ ਹੈ ਉਹ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵੀਰ ਬਾਲ ਦਿਵਸ ਨੂੰ ਲੈ ਕੇ ਜਿਹੜੇ ਕੰਪੀਟੀਸ਼ਨਸ ਜਿਹੜੇ ਨੇ ਉਹ ਹੋ ਰਹੇ ਨੇ। 12 ਦਸੰਬਰ ਤਰੀਕ ਮਿੱਥ ਲਈ ਗਈ ਹੈ ਔਰ ਉਂਗਲੀ ਉੱਠ ਰਹੀ ਹੈ ਪੰਜਾਬ ਸਰਕਾਰ ਦੇ ਉੱਪਰ ਇਸ ਕਰਕੇ ਕਿ ਜਿਹੜੇ ਉਹ ਕੰਪੀਟੀਸ਼ਨ ਹੋ ਰਹੇ ਨੇ, ਉਹਨਾਂ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਦੀਆਂ ਡਰੈਸਿਸ ਦੇ ਬਾਰੇ ਜਿਹੜੀ ਕਿੰਤੂ ਪਰੰਤੂ ਹੋ ਰਿਹਾ। ਗੱਲ ਇਹ ਹੈ ਕਿ ਬੱਚਿਆਂ ਨੂੰ ਕਿਹਾ ਗਿਆ ਹੈ ਕਿ ਜੇਕਰ ਉਹ ਲੜਕੀਆਂ ਨੇ ਤਾਂ ਫਿਰ ਮਾਤਾ ਗੁਜਰੀ ਦੇ ਵਾਂਗ ਜਿਹੜਾ ਤਿਆਰ ਹੋ ਕੇ ਆਉਣ ਦੀ ਗੱਲ ਕਹੀ ਜਾ ਰਹੀ ਹੈ ਤੇ ਜੇਕਰ ਮੁੰਡੇ ਨੇ ਤਾਂ ਉਹ ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹ ਉਸ ਥੀਮ ਦੇ ਉੱਪਰ ਉਹ ਤਿਆਰ ਹੋਣ ਦੀ ਗੱਲ ਉਹਨਾਂ ਦੇ ਬਾਬਤ ਜਿਹੜੀ ਹੈ ਕਹੀ ਜਾ ਰਹੀ ਹੈ। ਇਸ ਦੇ ਉੱਪਰ ਇਤਰਾਜ਼ ਹੈ SGPC ਨੂੰ ਵੀ, ਸਿੱਖ ਜਥੇਬੰਦੀਆਂ ਨੂੰ ਵੀ। ਔਰ ਮੇਰੇ ਨਾਲ ਅੱਜ ਐਡਵੋਕੇਟ ਸਿਮਰਨਜੀਤ ਸਿੰਘ ਜੁੜੇ ਹੋਏ ਨੇ, ਉਹਨਾਂ ਤੋਂ ਜਾਣ ਲੈਂਦੇ ਆ ਉਹਨਾਂ ਦੀ ਰਾਏ ਇਸ ਪੂਰੇ ਮਸਲੇ ਬਾਰੇ। ਵਕੀਲ ਸਾਹਿਬ, ਪਹਿਲਾਂ ਤਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਵਕੀਲ ਸਾਹਿਬ, ਕੀ ਸੋਚਦੇ ਹੋ, ਇਹ ਜਿਹੜਾ ਮਸਲਾ ਹੈ ਇਸ ਵੇਲੇ ਕਾਫੀ ਜ਼ਿਆਦਾ ਗਰਮਾਇਆ ਹੋਇਆ। ਪਹਿਲਾਂ ਤਾਂ ਇਸੇ ਗੱਲ ਦੇ ਉੱਪਰ ਬੜਾ ਇਤਰਾਜ਼ ਸੀਗਾ ਕਿ ਵੀਰ ਬਾਲ ਦਿਵਸ ਇਸ ਦਾ ਨਾਂ ਕਿਉਂ ਰੱਖਿਆ ਗਿਆ। ਹੁਣ ਸਿੱਧਾ ਸਿੱਧਾ ਇਹ ਜਿਹੜਾ Fancy Dress competition ਇਸ ਦੇ ਉੱਪਰ ਔਰ ਬੱਚਿਆਂ ਨੂੰ ਕਿਹਾ ਗਿਆ ਕਿ ਇਸ ਥੀਮ ਦੇ ਉੱਪਰ ਤੁਸੀਂ ਤਿਆਰ ਹੋਣਾ ਹੈ ਕਿ ਚਾਹੇ ਮਾਤਾ ਗੁਜਰੀ, ਚਾਹੇ ਛੋਟੇ ਸਾਹਿਬਜ਼ਾਦੇ, ਬਾਬਾ ਬੰਦਾ ਸਿੰਘ ਬਹਾਦਰ, ਸ਼ਹੀਦ ਆਜ਼ਮ ਭਗਤ ਸਿੰਘ।
ਅਸੀਂ ਨਾ ਦੋਨੋਂ ਗੱਲਾਂ ਤੇ ਡਿਸਕਸ ਕਰਦੇ ਹਾਂ। ਲਾਅ ਕੀ ਕਹਿੰਦਾ ਹੈ, ਸਿੱਖ ਸਿਧਾਂਤ ਕੀ ਕਹਿੰਦਾ ਹੈ, ਸਿੱਖਾਂ ਦਾ ਨੈਰੇਟਿਵ ਕੀ ਹੈਗਾ। ਜਿਹੜਾ ਹਿੰਦੁਸਤਾਨ ਦਾ ਕਾਨੂੰਨ ਹੈ, ਉਹ ਕਹਿੰਦੇ ਆ ਸਟੇਟ ਸੈਕੂਲਰ ਹੈਗੀ ਹੈ, ਇਹ ਕਿਸੇ ਦੇ ਧਰਮ ਵਿੱਚ ਇੰਟਰਫੇਅਰ ਨਹੀਂ ਕਰੂਗੀ। ਸੋ ਜਦੋਂ ਇਹ ਸੈਕੂਲਰ ਸਟੇਟ ਹੈ, ਭਗਵੰਤ ਹੁਣਾਂ ਨੇ, ਇਹ ਪਹਿਲੀ ਕੰਟਰੋਵਰਸੀ ਨਹੀਂ, ਇਸ ਤੋਂ ਪਹਿਲੇ ਗੁਰਪੁਰਬ ਦੇ ਵੇਲੇ ਇਹਨਾਂ ਨੇ ਕਸ਼ਮੀਰ ਦੇ ਵਿੱਚ ਭੰਗੜਾ ਪਵਾਇਆ, ਬਹੁਤ ਕੰਟਰੋਵਰਸੀ ਹੋਈ। ਹੁਣ ਵੀ ਸ਼ਹਾਦਤ ਦਾ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੇ ਵੇਲੇ ਵੀ ਜਿਹੜੇ ਇਹਨਾਂ ਨੇ ਸਟੈਪਸ ਲਏ ਨੇ। ਸੋ ਭਗਵੰਤ ਮਾਨ ਸਿੱਖ ਪਰਿਵਾਰ ਨਾਲ ਸੰਬੰਧਿਤ ਨੇ ਔਰ ਆਰਟਿਸਟ ਵੀ ਨੇ, ਦੋਨੋਂ ਚੀਜ਼ਾਂ ਨੇ ਇਹਨਾਂ 'ਚ। ਇਹਨਾਂ ਨੂੰ ਬੀਇੰਗ ਸਿੱਖ ਇਹ ਸਮਝ ਹੋਣੀ ਚਾਹੀਦੀ ਹੈ ਕਿ ਸਿੱਖਾਂ ਦੀ ਜਿਹੜੀ ਸੁਪਰੀਮ ਇੰਸਟੀਟਿਊਸ਼ਨ ਹੈ, ਉਹ ਹੈਗੀ ਹੈ ਸ਼੍ਰੀ ਅਕਾਲ ਤਖਤ ਸਾਹਿਬ। ਜਿਹੜੀਆਂ ਸਾਡੀਆਂ ਰਿਪਰੈਜ਼ੈਂਟੇਟਿਵ ਬਾਡੀਜ਼ ਨੇ, ਪਹਿਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਇਕੱਲੀ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਕਮੇਟੀ ਤੇ ਨੰਬਰ ਆਫ ਅਦਰ ਅਦਾਰੇ ਨੇ ਜਿਹੜੇ ਅਕ੍ਰੋਸ ਦਾ ਸਟੇਟ ਔਰ ਵਿਦਇਨ ਸਟੇਟ ਵੀ ਹੈਗੇ ਨੇ। ਸੋ ਇਹਦਾ ਫਰਜ਼ ਬਣਦਾ ਸੀ ਕਿ ਬੀਇੰਗ ਸਿੱਖ ਇਹ ਅਕਾਲ ਤਖਤ ਸਾਹਿਬ ਨੂੰ ਆਪਦੀ ਰਿਕੁਐਸਟ ਭੇਜਦਾ ਹੈ, ਇਹ ਸਾਡਾ ਪ੍ਰੋਗਰਾਮ ਹੈ, ਤੁਸੀਂ ਸਾਨੂੰ ਉਹਦਾ ਰੋਡ ਮੈਪ ਤਿਆਰ ਕਰਕੇ ਦਿਓ, ਐਗਜ਼ੀਕਿਊਸ਼ਨ ਦਿਓ।
ਬੀਇੰਗ ਆਰਟਿਸਟ ਵੀ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਸਿੱਖਾਂ ਦੇ ਵਿੱਚ ਸਾਡੇ ਜਿਹੜੇ ਸਿੱਖ ਸਿਧਾਂਤ ਨੇ, ਅਦਰ ਧਰਮ ਨਾਲ ਡਿਫਰੈਂਟ ਨੇ। ਹੁਣ ਤੁਸੀਂ ਵੇਖੋ ਕਿ ਹਿੰਦੂਆਂ ਦੇ ਵਿੱਚ ਤੇ ਭਗਵਾਨ ਸ਼੍ਰੀ ਰਾਮਚੰਦਰ ਦੀ ਨਕਲ ਵੀ ਰਮਾਇਣ ਦੇ ਵਿੱਚ ਕਈ ਰਮਾਇਣਸ ਬਣੀਆਂ ਨੇ, ਉਹਨਾਂ ਦੀ ਨਕਲ ਹੋਈ ਹੈ। ਮਹਾਭਾਰਤ ਸ਼੍ਰੀ ਕ੍ਰਿਸ਼ਨ ਜੀ ਦੀ ਵੀ ਨਕਲ ਹੋਈ ਹੈ। ਪਰ ਸਿੱਖਾਂ ਦੇ ਵਿੱਚ ਇਸ ਕਿਸਮ ਦਾ ਪ੍ਰੈਸੀਡੈਂਟ ਨਹੀਂ ਹੈ, ਸਿਧਾਂਤ ਨਹੀਂ ਹੈ। ਸਾਡੇ ਅੱਜ ਤੋਂ 1940 ਦੇ ਵਿੱਚ ਇਹ ਰੈਜ਼ੋਲੂਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਸ ਕੀਤਾ ਹੋਇਆ ਹੈ। ਸਿੱਖ ਗੁਰੂ ਸਾਹਿਬਾਨ, ਜਿਹੜੇ ਸਿੱਖ ਵੈਰੀਅਰਸ ਨੇ ਤੇ ਜਿਹੜੀ ਮਹਾਨ ਸਿੱਖੀ ਨਾਲ ਰਿਲੇਟਡ ਸੰਤ ਨੇ, ਉਹਨਾਂ ਦੇ ਉੱਪਰ ਨਾ ਫਿਲਮ ਬਣਾਈ ਜਾ ਸਕਦੀ ਹੈ, ਨਾ ਉਹਨਾਂ ਦਾ ਕਰੈਕਟਰ ਕੀਤਾ ਜਾ ਸਕਦਾ, ਨਾ ਉਹਨਾਂ ਦੀ ਨਕਲ ਕੀਤੀ ਜਾ ਸਕਦੀ ਹੈ। ਹੁਣ ਜਿਹੜਾ ਭਗਵੰਤ ਨੇ ਇਹ ਕੰਮ ਕੀਤਾ ਹੈ, ਇਹ ਉਹ ਨਕਲ ਜਿਹੜੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਦੀ ਕੋਈ ਦੁਨੀਆ ਦੇ ਵਿੱਚ ਨਕਲ ਨਹੀਂ ਕਰ ਸਕਦਾ ਹੈ। ਇਹ ਬਹੁਤ ਬਲੰਡਰ ਕਰ ਰਿਹਾ ਹੈ, ਇਹ ਸ਼ਰਧਾਂਜਲੀ ਨਹੀਂ ਦੇ ਰਿਹਾ ਹੈ। ਇਹ ਮੈਨੂੰ ਲੱਗਦਾ ਹੈ ਕਿ ਹੰਕਾਰਿਆ ਗਿਆ ਹੈ। ਇੱਕ ਗਲਤੀ, ਦੋ ਗਲਤੀ, ਫਿਰ ਗਲਤੀ ਕਰ ਰਿਹਾ ਹੈ। ਤੇ ਜਿਹੜੀ ਇੱਕ ਪਾਸੇ ਤੇ ਸਟੇਜਾਂ ਤੇ ਕਹਿੰਦਾ ਹੈ ਕਿ ਅਸੀਂ ਬੀਜੇਪੀ ਦੇ ਵਿਰੋਧੀ ਹੈ, ਅਸੀਂ ਆਰਐਸਐਸ ਦੇ ਵਿਰੋਧੀ ਹੈ, ਸਾਡਾ ਇਹਦੇ ਨਾਲ ਮੇਲ ਨਹੀਂ ਖਾਂਦਾ ਹੈ। ਜਿਹੜਾ ਵੀਰ ਬਾਲ ਦਿਵਸ ਹੈ, ਜਦੋਂ ਬੀਜੇਪੀ ਨੇ ਸ਼ੁਰੂ ਕੀਤਾ ਹੈ, ਉਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਗੱਲ ਆਈ ਤੇ ਸਿੱਖ ਸਕਾਲਰਸ ਨੇ ਵੀ ਕਿਹਾ ਹੈ ਕਿ ਇਹ ਸਿੱਖਾਂ ਦੀ ਥਾਟ ਨਹੀਂ ਹੈ।
ਦਿਵਸ ਹੈ। ਵਿਰੋਧ ਹੋਇਆ।
ਜਿਹੜਾ ਵੀਰ ਬਾਲ ਹੈ, ਇਹ ਸ਼ਬਦ ਹੈਗਾ ਆਰਐਸਐਸ ਦਾ, ਹੈ ਨਾ? ਵੀਰ ਹਕੀਕਤ ਰਾਏ, ਵੀਰ ਸਾਵਰਕਰ, ਵੀਰ ਫਲਾਨਾ, ਐਦਾਂ ਦਾ ਹੈ। ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਹਾਂ। ਤੁਸੀਂ ਹੁਣ ਸ਼ਹੀਦੀ ਸਭਾ ਸ਼ੁਰੂ ਹੋ ਜਾਣੀ ਹੈ, ਬੋਰਡ ਦੇਖੋ, ਇਹ ਤੇ ਰਿਫਲੈਕਟ ਕਰਦੇ ਨੇ, ਮਾਤਾ ਗੁਜਰ ਕੌਰ, ਮਾਤਾ ਗੁਜਰੀ ਸ਼ਬਦ ਆਉਂਦਾ ਹੈ। ਸੋ ਇਹ ਜਿਹੜੀ ਨੈਰੇਟਿਵ ਹੈ, ਇਹ ਜਿਹੜਾ ਆਰਐਸਐਸ ਦਾ ਨੈਰੇਟਿਵ ਹੈ, ਉਹ ਲੈ ਕੇ ਆ ਰਿਹਾ ਹੈ। ਤੇ ਸਿੱਖਾਂ ਦੇ ਵਿੱਚ ਤੇ ਸਾਡੇ ਜਿੰਨੇ ਸਕਾਲਰਸ ਨੇ, ਜਿੰਨੇ ਸਿੱਖ ਚਿੰਤਕ ਨੇ, ਉਹ ਸਾਰਿਆਂ ਦੇ ਵਿੱਚ ਡਰ ਹੈ ਕਿ ਪਹਿਲੇ ਤੇ ਤੁਸੀਂ ਜਿਹੜਾ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਚੇਂਜ ਕੀਤਾ ਹੈ, ਦੁਨੀਆ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਕਨਵਰਸ਼ਨ ਹੈ, ਉਹ ਸਿੱਖਾਂ ਦੀ ਹੋਈ ਹੈ। ਤੁਸੀਂ ਵੇਖੋ, ਇੱਕ ਕਾਨੂੰਨ ਦੇ ਰਾਹੀਂ ਉਹਨਾਂ ਨੇ ਹਿੰਦੂਆਂ ਨੂੰ, ਸਿੱਖਾਂ ਨੂੰ, ਜੈਨੂਆਂ ਨੂੰ ਹਿੰਦੂ ਬਣਾ ਦਿੱਤਾ ਆਰਟੀਕਲ 25 ਦੇ ਵਿੱਚ। ਤੇ ਅਸੀਂ ਤੇ ਅੱਗੇ ਚਿੰਤਤ ਹੈ ਕਿ ਜਿਹੜੀ ਦਿੱਲੀ ਦੀ ਏਜੰਸੀਜ਼ ਨੇ, ਉਹ ਸਿੱਖਾਂ ਨੂੰ ਹਿੰਦੂ ਡਿਕਲੇਅਰ ਕਰਨਾ ਚਾਹੁੰਦੀਆਂ ਨੇ। ਸੋ ਹਰ ਸਿੱਖ ਨੂੰ ਇਹ ਗੱਲ ਹੈਗੀ ਹੈ ਕਿ ਇਹ ਉਹ ਜਿਹੜੀ ਗੁਪਤ ਨੀਤੀ ਹੈ ਦਿੱਲੀ ਦੀ, ਇਹ ਉਹਦੀ ਐਗਜ਼ੀਕਿਊਸ਼ਨ ਹੈ, ਉਹਨੂੰ ਇਹ ਵਧਾ ਰਹੀ ਹੈਗੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਹੀਦਾ ਹੈ ਕਿ ਇਹਦਾ ਨੋਟਿਸ ਲਿਆ ਜਾਏ। ਇਹਨੂੰ ਭਗਵੰਤ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਏ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹੁਣ ਉਹ ਰਿਪਰੈਜ਼ੈਂਟੇਟਿਵ ਬਾਡੀ ਹੈ ਸਿੱਖਾਂ ਦੀ। ਜੇ ਇਸ ਕੇਸ ਦੇ ਵਿੱਚ ਅਸੀਂ ਕਿਸੇ ਹਾਈ ਕੋਰਟ ਚਾਹੇ ਕਿਸੇ ਹੋਰ ਵੱਡੀ ਕੋਰਟ ਨੂੰ, ਸੁਪੀਰੀਅਰ ਕੋਰਟ ਨੂੰ ਅਪਰੋਚ ਕਰਦੇ ਹਾਂ, ਉਹ ਕਹਿਣਗੇ ਤੁਹਾਡੀ ਲੋਕਸ ਸਟੈਂਡੀ ਕੀ ਹੈਗੀ ਹੈ। ਤੇ ਸ਼੍ਰੋਮਣੀ ਕਮੇਟੀ ਕਰੋੜਾਂ ਰੁਪਏ ਦੀਆਂ ਫੀਸਾਂ ਹਰ ਸਾਲ ਵਕੀਲਾਂ ਨੂੰ ਦਿੰਦੀ ਹੈ, ਆਪਦੇ ਪੈਟਸ ਨੂੰ। ਤੇ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਹੈ ਕਿ ਇਸ ਤੋਂ ਪਹਿਲੇ ਕਿ ਐਡਾ ਵੱਡਾ ਇਹ ਅਨਰਥ ਕਰਨ, ਇੱਥੇ ਸਿੱਖ ਸਿਧਾਂਤਾਂ ਨਾਲ ਖਿਲਵਾੜ ਹੋਏ, ਇਹਨਾਂ ਨੂੰ ਅਦਾਲਤ ਵਿੱਚ ਜਾ ਕੇ ਖੜੇ ਹੋਣਾ ਚਾਹੀਦਾ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਧਾਮੀ ਸਾਹਿਬ ਆਪ ਵਕੀਲ ਹੈਗੇ ਨੇ। ਇਹਨੂੰ ਰੋਕਣ ਦੀ ਲੋੜ ਹੈ। ਜੇ ਇਹਨੂੰ ਨਾ ਰੋਕਿਆ ਹੈ ਤੇ ਫਿਰ ਇਹਨਾਂ ਨੇ ਸਾਨੂੰ ਉਹ ਰਾਮਲੀਲਾ ਦੇ ਲੈਵਲ ਤੇ ਲਿਆ ਕੇ ਖੜੇ ਕਰ ਦੇਣਾ ਹੈ। ਫਿਰ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਨਕਲ ਹੋ ਰਹੀ ਹੈ, ਮਾਤਾ ਗੁਜਰ ਕੌਰ ਦੀ ਨਕਲ ਹੋ ਰਹੀ ਹੈ, ਤੇ ਕੱਲ ਨੂੰ ਫਿਰ ਇਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਵੀ ਕਰਨੀ ਹੈ, ਗੁਰੂ ਗੋਬਿੰਦ ਸਿੰਘ ਦੀ ਵੀ ਕਰਨੀ ਹੈ। ਇਹ ਹੌਲੀ ਹੌਲੀ ਇੱਕ ਰਾਹ ਖੋਲਣ ਦੀ ਕੋਸ਼ਿਸ਼ ਨੇ। ਜੇ ਸਿੱਖਾਂ ਨੇ ਇਹਨੂੰ ਅਪੋਜ਼ ਨਾ ਕੀਤਾ ਹੈ ਤੇ ਫਿਰ ਅਸੀਂ ਇੱਕ ਇਹਨਾਂ ਨੂੰ ਸੇਫ ਪੈਸੇਜ ਦੇ ਦੇਵਾਂਗੇ ਕੱਲ ਇੱਕ ਤੋਂ ਬਾਅਦ ਇੱਕ। ਤੇ ਜਿਸ ਕਿਸਮ ਦੇ ਇਹ ਕੰਪੈਰੀਜ਼ਨ ਕਰ ਰਹੇ ਨੇ, ਹੁਣ ਤੁਸੀਂ ਦੇਖੋ ਕਿ ਸਿੱਖਾਂ ਦੀ ਇਹ ਆਰਟਿਸਟ ਹੈ, ਸਿੱਖ ਵੀ ਹੈ, ਇਹਨੂੰ ਪਰੰਪਰਾ ਦਾ ਪਤਾ ਹੋਣਾ ਚਾਹੀਦਾ ਹੈ। ਜਿਹੜੀ ਸਿੱਖ ਪਰੰਪਰਾ ਹੈ, ਅਸੀਂ ਤੇ ਵਾਰਾਂ ਗਾਉਂਦੇ ਹਾਂ, ਇਹ ਦਿਨ ਸੋਗਮਈ ਦਿਨ ਨੇ।
ਬੋਲ ਕੇ ਇਤਿਹਾਸ ਅੱਗੇ ਸੁਣਾਇਆ ਜਾਂਦਾ।
ਤੁਸੀਂ ਦੇਖੋ ਕਿ ਜਿਹੜਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ, ਜਿੱਥੇ ਸਾਕਾ ਸਰਹੰਦ ਹੋਇਆ ਹੈ, ਉੱਥੇ ਤਾਂ ਹੁਣ ਹੀ ਥੋੜਾ ਜਿਹਾ ਕਲਚਰ ਵਧਿਆ, ਲੋਕ ਤਾਂ ਇੱਕ ਇੱਕ ਮਹੀਨਾ ਮੰਜੇ ਤੇ ਨਹੀਂ ਸੀ ਸੌਂਦੇ। ਭੁੰਜੇ ਸੌਂਦੇ ਸੀ।
ਬਿਲਕੁਲ, ਹੁਣ ਵੀ ਲੋਕ ਉਸ ਮਹੀਨੇ ਵਿਆਹ ਨਹੀਂ ਕਰਦੇ ਬਹੁਤੇ ਲੋਕ ਜਿਹੜੇ ਆ ਪੰਜਾਬ ਦੇ ਵਿੱਚ।
ਸੋ ਪੰਜਾਬ ਦਾ ਜਿਹੜਾ ਸਿੱਖ ਪਰੰਪਰਾ ਹੈ, ਉਹ ਹੈਗੀ ਹੈ, ਅਸੀਂ ਵਾਰਾਂ ਗਾਉਂਦੇ ਹਾਂ ਆਪਦੇ ਯੋਧਿਆਂ ਦੀਆਂ। ਅਸੀਂ ਕਵਿਤਾ ਬੋਲ ਸਕਦੇ ਹਾਂ, ਅਸੀਂ ਸੈਮੀਨਾਰ ਕਰ ਸਕਦੇ ਹਾਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਲਈ, ਕਿਉਂਕਿ ਦੁਨੀਆ ਦੇ ਵਿੱਚ ਇੰਨੀ ਜਿਹੜਾ ਸ਼ਹਾਦਤ ਹੈ, ਇਹਦੀ ਕੋਈ ਐਗਜ਼ਾਮਪਲ ਨਹੀਂ ਹੈਗੀ ਕਿ
ਬੱਚਿਆਂ ਦੇ ਕਵਿਤਾਵਾਂ ਮੁਕਾਬਲੇ ਕਰਾ ਸਕਦੇ ਆ, ਬਹੁਤ ਸਾਰੇ ਇਦਾਂ ਦੀ ਐਕਟੀਵਿਟੀਜ਼ ਹੋ ਸਕਦੀਆਂ।
ਜਿਹੜੀ ਇਹ ਨਕਲ ਕਰਾਉਣਾ ਚਾਹੁੰਦਾ ਹੈ, ਉਹ ਸਾਨੂੰ ਲੱਗਦਾ ਹੈ ਕਿ ਇਹਦੇ ਤੇ ਕੋਈ ਪਿੱਛੋਂ ਪ੍ਰੈਸ਼ਰ ਬਣ ਰਿਹਾ ਹੈ। ਜਿਹੜੀ ਲੰਬਾ ਸਮਾਂ ਤੇ ਸਿੱਖ ਸਿਧਾਂਤਾਂ ਨੂੰ ਇਹ ਜਿਹੜਾ ਹੈ ਜਿਹੜੀ ਫੋਰਸਸ ਚਾਹੁੰਦੀਆਂ ਨੇ ਕਿ ਸਿੱਖਾਂ ਦਾ ਭੰਗਵਾਕਰਨ ਕੀਤਾ ਜਾਏ।
ਅੱਛਾ ਵਕੀਲ ਸਾਹਿਬ, ਇਹਦੇ 'ਚ ਫਿਰ ਇੱਕ ਸਵਾਲ ਉੱਠਦਾ, ਹੁਣ ਇਹ ਜਿੱਦਾਂ ਚੀਜ਼ ਸਾਹਮਣੇ ਆ ਗਈ, ਇੱਕ ਨੋਟੀਫਿਕੇਸ਼ਨ ਸਰਕੂਲੇਟ ਜਿਹੜਾ ਹੋ ਰਿਹਾ ਟੀਵੀ ਚੈਨਲਾਂ ਦੇ ਉੱਪਰ, ਹੁਣ ਜਦੋਂ ਕੋਈ ਸਿੱਖ ਜਥੇਬੰਦੀ ਜਾਂ ਕਹਿ ਲਓ ਕਿ ਸਿੱਖਾਂ ਦੇ ਵਿੱਚ ਕਿ ਗਰਮ ਖਿਆਲੀ ਵੀ ਹੁੰਦੇ ਨੇ, ਜੋ ਨਿਹੰਗ ਜਥੇਬੰਦੀਆਂ ਨੇ, ਜੇਕਰ ਉਹ ਮਾੜਾ ਮੋਟਾ ਫਿਰ ਸਖਤੀ ਦਿਖਾਉਂਦੀਆਂ ਨੇ ਇਸ ਦੇ ਉੱਪਰ, ਯਾਨੀ ਕਿ ਵਿਰੋਧ ਸਖਤ ਤਰੀਕੇ ਨਾਲ ਕਰਦੀਆਂ ਨੇ, ਤਾਂ ਫਿਰ ਉਹਨਾਂ ਦੇ ਤੌਰ ਤਰੀਕੇ ਦੇ ਉੱਪਰ ਕਿੰਤੂ ਪਰੰਤੂ ਕੀਤਾ ਜਾਂਦਾ ਹੈ, ਤਾਂ ਫਿਰ ਕੀਤਾ ਕੀ ਜਾਵੇ ਫਿਰ ਇਸ ਨੂੰ ਲੈ ਕੇ?
ਦੇਖੋ, ਇਸ ਮੁੱਦੇ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਹੈ, ਹੁਣ ਦੇਖੋ ਆਪਣੇ 155 56 ਮੈਂਬਰ ਨੇ ਪੰਜਾਬ ਤੋਂ, ਉਹਨਾਂ ਨੂੰ ਕਾਹਦੇ ਲਈ ਇਲੈਕਟ ਕੀਤਾ ਹੈ? ਉਹਨਾਂ ਨੂੰ ਅਸੀਂ ਇਸੇ ਕਰਕੇ ਇਲੈਕਟ ਕੀਤਾ ਨੇ ਕਿ ਸਿੱਖੀ ਸਿਧਾਂਤ ਦਾ ਪ੍ਰਚਾਰ ਜਿੱਥੇ ਉਹਨਾਂ ਨੇ ਕਰਨਾ ਹੈ, ਉੱਥੇ ਜਿੱਥੇ ਸਿੱਖੀ ਸਿਧਾਂਤਾਂ ਦੀ ਘਾਣ ਹੈ, ਉੱਥੇ ਖੜਨਾ ਚਾਹੀਦਾ ਹੈ। 155 56 ਮੈਂਬਰ ਨੇ, ਉਹਨਾਂ ਨੂੰ ਢਾਲ ਬਣ ਕੇ ਖੜੇ ਹੋ ਜਾਣਾ ਚਾਹੀਦਾ ਹੈ। ਸੋ ਇਹ ਕੀ ਦੇਖ ਰਹੇ ਨੇ?
ਜਦੋਂ ਸਟੇਟ ਨੇ ਸਰਕੂਲਰ ਜਾਰੀ ਕਰ ਦਿੱਤਾ ਹੈ, ਸ਼੍ਰੋਮਣੀ ਕਮੇਟੀ ਦਾ ਫਰਜ਼ ਸੀ ਕਿ ਉਹ ਚੰਗੇ ਵਕੀਲ ਖੜ੍ਹੇ ਕਰਕੇ ਆਪ ਦੀ ਸਟੇਟ ਨੂੰ, ਚੀਫ ਮਿਨਿਸਟਰ ਨੂੰ ਕਹਿਣ ਵੀ ਤੂੰ ਗਲਤ ਕਰ ਰਿਹਾ ਹੈ, ਅਗੇਂਸਟ ਦਾ ਲਾਅ ਹੈਗਾ, ਇਹ ਸਿੱਖਾਂ ਦੇ ਸਿਧਾਂਤਾਂ ਨਾਲ ਖਿਲਵਾੜ ਹੈ। ਸੋ ਉਹਦਾ ਹਰ ਲੈਵਲ ਤੇ ਡੈਮੋਕ੍ਰੈਟਿਕ ਢੰਗ ਨਾਲ ਉਹਦਾ ਸ਼ਾਂਤਮਈ ਵਿਰੋਧ ਵੀ ਹੋਣਾ ਚਾਹੀਦਾ ਹੈ ਤੇ ਅਦਾਲਤਾਂ ਵਿੱਚ ਵੀ ਦਰਵਾਜ਼ਾ ਖੜਕਾਉਣ ਦੀ ਲੋੜ ਹੈ ਕਿ ਜਦੋਂ ਇਹ ਸਟੇਟ ਸੈਕੂਲਰ ਹੈਗੀ ਹੈ ਤੇ ਫਿਰ ਇਹ ਸਿਧਾਂਤਾਂ ਨੂੰ ਇੰਟਰਪ੍ਰੀਟ ਥੋੜ੍ਹਾ ਕਰੂਗੀ। ਸਿਧਾਂਤਾਂ ਦੀ ਇੰਟਰਪ੍ਰੀਟੇਸ਼ਨ ਲਈ ਅਕਾਲ ਤਖਤ ਸਾਹਿਬ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਿੱਖ ਸਕਾਲਰ ਨੇ। ਤੇ ਇਹਦੀ ਕਿਹੜੀ ਮਜਬੂਰੀ ਹੈਗੀ ਹੈ ਕਿ ਇਹਨੇ ਇਸ ਢੰਗ ਨਾਲ ਹੀ ਮਨਾਉਣਾ ਹੈਗਾ? ਬੀਇੰਗ ਚੀਫ ਮਿਨਿਸਟਰ ਤੇਰਾ ਫਰਜ਼ ਬਣਦਾ, ਜੇ ਹਿੰਦੂਆਂ ਦਾ ਤਿਉਹਾਰ ਹੈ, ਤੂੰ ਹਿੰਦੂਆਂ ਦੀ ਲੀਡਰਸ਼ਿਪ ਨਾਲ ਗੱਲ ਕਰ ਜਿਹੜੀ ਧਾਰਮਿਕ ਹੈ। ਸਿੱਖਾਂ ਕੋਲ ਤਾਂ ਬਹੁਤ ਸਪਸ਼ਟ ਹੈ, ਜੋ ਕੁਝ ਹੈਗਾ ਅਕਾਲ ਤਖਤ ਸਾਹਿਬ ਨੇ ਕਰਨਾ ਹੈ।
ਬਿਲਕੁਲ ਬਿਲਕੁਲ
ਸੋ ਉਹਨੂੰ ਅਪਰੋਚ ਕਰੇ, ਉੱਥੇ ਨਿਮਰ ਹੋ ਕੇ ਜਾਏ, ਪਰ ਇਹਨੇ ਲਗਾਤਾਰ ਅਨਨੈਸੈਸਰੀ ਜਿਹੜਾ ਟਕਰਾਅ ਬਣਾਇਆ ਹੋਇਆ ਹੈ ਤੇ ਜਿੱਥੇ ਇਹਨੂੰ ਇੰਟਰਵੀਨ ਨਹੀਂ ਕਰਨਾ ਚਾਹੀਦਾ ਉੱਥੇ ਕਰ ਰਿਹਾ ਹੈ, ਜਿੱਥੇ ਕਰਨ ਦੀ ਲੋੜ ਹੈ ਉੱਥੇ ਇਹ ਕਰ ਨਹੀਂ ਰਿਹਾ। ਤੁਸੀਂ ਦੇਖੋ, ਅਨੰਦਪੁਰ ਸਾਹਿਬ ਜਿੰਨੇ ਸਾਡੇ ਤਖਤ ਨੇ, ਉਹਨਾਂ ਦੀਆਂ ਸੜਕਾਂ ਦੇ ਹਾਲ ਕੀ ਨੇ, ਉੱਥੇ ਐਡਮਿਨਿਸਟ੍ਰੇਸ਼ਨ ਦਾ ਕੀ ਹਾਲਾਤ ਨੇ। ਸੋ ਸਟੇਟ ਦਾ ਕੰਮ ਹੈ, ਜੇ ਤੂੰ ਵਾਕਿਆ ਹੱਕ ਵਿੱਚ ਹੈਗਾ ਹੈ, ਤੇ ਫਿਰ ਤੁਹਾਡਾ ਫਰਜ਼ ਸੀ ਕਿ ਇਹ ਜਿਹੜੀਆਂ ਕਿਤਾਬਾਂ ਨੇ ਇਤਿਹਾਸ ਦੀਆਂ, ਜਿਹੜੀਆਂ ਲਿਟਰੇਚਰ ਦੀਆਂ ਕਿਤਾਬਾਂ ਨੇ, ਇਹਨਾਂ ਸ਼ਹਾਦਤਾਂ ਨੂੰ ਉੱਥੇ ਇੰਟਰੋਡਿਊਸ ਕਰੋ। ਛੋਟੇ ਸਾਹਿਬਜ਼ਾਦਿਆਂ ਦੇ ਨਾਂ ਤੇ ਤੁਸੀਂ ਯੂਨੀਵਰਸਿਟੀ ਇੱਥੇ ਐਸਟੈਬਲਿਸ਼ ਕਰੋ, ਕਿਉਂ ਨਹੀਂ ਕਰਦੇ?
ਜੀ ਜੀ ਅੱਛਾ ਵਕੀਲ ਸਾਹਿਬ, ਇੱਕ ਇਹ ਦੱਸਿਓ ਕਿ ਇਹ ਜਿਹੜੀ ਗੱਲਾਂ ਬਾਰ-ਬਾਰ ਆਉਂਦੀਆਂ ਨੇ, ਚਾਹੇ ਹੁਣ ਇਹ ਕੰਪੀਟੀਸ਼ਨ ਕਰਾਉਣ ਦੀ ਗੱਲ ਹੋ ਰਹੀ ਹੈ ਕਿ ਉਸ ਥੀਮ ਦੇ ਉੱਪਰ ਕੰਪੀਟੀਸ਼ਨ ਕਰਾਉਣਾ ਵੀਰ ਬਾਲ ਦਿਵਸ ਨੂੰ ਲੈ ਕੇ, ਜਾਂ ਇਸ ਤੋਂ ਪਹਿਲਾਂ ਆਪਾਂ ਐਨੀਮੇਸ਼ਨ ਫਿਲਮਾਂ ਦੀ ਗੱਲ ਕਰਦੇ ਹਾਂ ਜਾਂ ਸਿੱਖ ਜੋ ਇਤਿਹਾਸ ਹੈ ਉਸ ਨੂੰ ਲੈ ਕੇ ਜਿਹੜੀਆਂ ਫਿਲਮਾਂ ਬਣਦੀਆਂ ਨੇ ਕਈ ਵਾਰ, ਉਸ ਦੇ ਉੱਪਰ ਵੀ ਕਿੰਤੂ ਪਰੰਤੂ ਬਹੁਤ ਹੁੰਦਾ ਹੈ। ਇਹਦੇ ਪਿੱਛੇ ਤੁਸੀਂ ਆਰਥਿਕ ਕਾਰਨ ਮੰਨਦੇ ਹੋ ਜਾਂ ਫਿਰ ਵਾਕਈ ਕੋਈ ਸ਼ੈਤਾਨੀ ਦਿਮਾਗ ਜਿਹੜਾ ਇਹਦੇ ਪਿੱਛੇ ਕੰਮ ਕਰ ਰਿਹਾ ਕਿ ਸਿੱਖਾਂ ਨੂੰ ਜਿਹੜਾ ਉਹਨਾਂ ਦਾ ਇਤਿਹਾਸ ਹੈ ਉਹ ਬਦਲ ਕੇ ਜਿਹੜਾ ਉਹ ਪੇਸ਼ ਕੀਤਾ ਜਾਵੇ ਤਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਦੇ ਮੂਹਰੇ ਇੱਕ ਭੰਬਲ ਭੂਸਾ ਪੈਦਾ ਕੀਤਾ ਜਾਵੇ? ਆਰਥਿਕ ਕਾਰਨ ਹੈ ਜਾਂ ਇਹ ਕਾਰਨ ਹੈ?
ਦੇਖੋ, ਅਸੀਂ ਮਹਿਸੂਸ ਕਰਦੇ ਹਾਂ ਦੋਨੋਂ ਹੀ ਕਾਰਨ ਇਨਵੋਲਵ ਨੇ। ਦੂਸਰਾ ਜਿਹੜਾ ਵਾ ਇਹਨਾਂ ਫਿਲਮਾਂ ਰਾਹੀਂ, ਹੁਣ ਮੈਨੂੰ ਦੱਸੋ, ਇੱਕ ਸਧਾਰਨ ਬੰਦਾ ਹੈ, ਐਡੀ ਵੱਡੀ ਸ਼ਹਾਦਤ ਨੂੰ ਕਿਵੇਂ ਡਿਸਕ੍ਰਾਈਬ ਕਰ ਸਕਦਾ ਹੈ? ਇਹਦੇ ਲਈ ਤਾਂ ਕੋਈ ਵਰਡਸ ਹੀ ਨਹੀਂ ਹੈਗੇ। ਦੁਨੀਆ ਦਾ ਮੈਨੂੰ ਨਹੀਂ ਲੱਗਦਾ ਕੋਈ ਮਨੁੱਖੀ ਜਿਹੜਾ ਬੰਦਾ ਹੈ ਉਹਨੂੰ ਐਕਸਪਲੇਨ ਕਰ ਸਕਦਾ ਹੋਏ। ਸੋ ਇਹ ਦੋਨੋਂ ਚੀਜ਼ਾਂ ਇਨਵੋਲਵ ਨੇ। ਇੱਥੇ ਮੋਨੇਟਰੀ ਇੰਟਰਸਟ ਵੀ ਇਨਵੋਲਵ ਹੈ ਕਿਤੇ ਤੇ ਕਿਤੇ ਸਟੇਟ ਦੀ ਕਨਸਪੀਰੇਸੀ ਵੀ ਇਨਵੋਲਵ ਹੈ, ਕਿਉਂਕਿ ਜਦੋਂ ਸਾਡੇ ਵਿੱਚ ਕਲੀਅਰ ਹੈਗਾ ਹੈ ਕਿ ਅਸੀਂ ਇਸ ਕਿਸਮ ਦਾ ਆਪ ਦੇ ਜਿਹੜੇ ਵਾਰੀਅਰਸ ਨੇ, ਗੁਰੂ ਸਾਹਿਬਾਨ ਨੇ, ਜਿਹੜੇ ਸਾਡੇ ਵੱਡੇ ਸੰਤ ਨੇ, ਉਹਨਾਂ ਦਾ ਰੋਲ ਨਾ ਕੋਈ ਕਰ ਸਕਦਾ, ਨਾ ਹੀ ਕੋਈ ਉਹਨਾਂ ਨੂੰ ਡਿਫਾਈਨ ਕਰ ਸਕਦਾ ਹੈ। ਤੇ ਜਦੋਂ ਕੋਈ ਵੀ ਛੋਟਾ ਬੰਦਾ ਉਹਨਾਂ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕਰੇਗਾ, ਉਹ ਉਹਨਾਂ ਦਾ ਕੱਦ ਛੋਟਾ ਕਰੇਗਾ, ਉਹਨਾਂ ਨਾਲ ਡਿਸਕ੍ਰਿਮੀਨੇਸ਼ਨ ਕਰੂਗਾ।
ਜੀ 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 ਬਿਲਕੁਲ। ਬਹੁਤ ਸ਼ੁਕਰੀਆ ਵਕੀਲ ਸਾਹਿਬ ਸਮਾਂ ਦੇਣ ਦੇ ਲਈ ਔਰ ਇਸ ਮਸਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ। ਉਮੀਦ ਕਰਦੇ ਹਾਂ ਕਿ ਇਹ ਜਿਹੜਾ ਨੋਟੀਫਿਕੇਸ਼ਨ ਹੈ ਇਹ ਜਲਦ ਤੋਂ ਜਲਦ ਜਿਹੜਾ ਇਹ ਵਾਪਸ ਹੋਵੇ, ਕਿਉਂਕਿ ਸਿੱਖ ਧਰਮ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਜਿਹੜੇ ਜਿਹੜੇ ਉਹ ਸਾਡੇ ਗੁਰੂ ਸਾਹਿਬ ਨੇ ਜਾਂ ਫਿਰ ਸਾਹਿਬਜ਼ਾਦੇ ਨੇ, ਉਹਨਾਂ ਦੀ ਨਕਲ ਕਿਸੇ ਵੀ ਤਰੀਕੇ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕਦੀ ਔਰ SGPC ਦੀ ਇੱਥੇ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਮੁਖਰ ਹੋ ਕੇ ਆਵਾਜ਼ ਚੱਕੇ ਇਸ ਦੇ ਖਿਲਾਫ ਤੇ ਇਹ ਨੋਟੀਫਿਕੇਸ਼ਨ ਜਿਹੜਾ ਉਹ ਹਰ ਹਾਲਤ ਜਿਹੜਾ ਰੱਦ ਹੋਣਾ ਚਾਹੀਦਾ ਹੈ। ਬਹੁਤ ਸ਼ੁਕਰੀਆ ਵਕੀਲ ਸਾਹਿਬ।